ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਘਰੇਲੂ ਵੈੜ ਦਿਖਾਉਣੀ ਹੈ, ਤਾਜੀ ਸੂਈ ਵੀ ਹੈ, ਸੇਲ ਆ, ਰੇਟ ਤੇ ਡਿਟੇਲ ਸਾਰੀ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮਨਪ੍ਰੀਤ ਸਿੰਘ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ, ਪਿੰਡ ਖੁੱਡੀ ਖੁਰਦ ਜੀ।
ਤੇ ਪਿੰਡ ਆ ਗਿਆ ਆਪਣਾ ਖੁੱਡੀ ਖੁਰਦ, ਛੋਟੀ ਖੁੱਡੀ।
ਹਾਂ, ਛੋਟੀ ਖੁੱਡੀ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਛਿਆਸੀ ਜੀ ਦਸ ਅੱਠ ਸੌ ਚੌਂਹਠ ਜੀ।
ਅਠਾਨਵੇਂ ਸੱਤ ਛਿਆਸੀ ਦਸ ਅੱਠ ਸੌ ਚੌਂਹਠ।
ਦਸ ਅੱਠ ਸੌ ਚੌਂਹਠ ਜੀ।
ਜਿਹੜੇ ਆਪਾਂ ਬੈੜ ਦੀ ਵੀਡੀਓ ਬਣਾਈ ਜਾਂਦੇ ਆ ਜੀ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਵੀਰੇ।
ਕਿੰਨੇ ਟਾਈਮ ਤੋਂ ਆਪਣੇ ਕੋਲੇ ਆ?
ਇਹ ਛੋਟੀ ਹੁੰਦੀ ਤੋਂ ਆਪਣੇ ਕੋਲੇ, ਘਰ ਦੀ ਬੱਚੀ ਤਿਆਰ ਕਰੀ ਸੀ।
ਠੀਕ ਹੈ, ਘਰ ਦੀ ਬੱਚੀ ਹੋਈ ਆ। ਠੀਕ ਹੈ, ਅੱਜ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਅੱਜ ਸੂਈ ਨੂੰ ਨੌਵਾਂ ਦਿਨ ਆ ਵੀਰੇ।
ਨੌਵਾਂ ਦਿਨ, ਮਗਰ ਆ ਗਿਆ ਮੇਲ ਕਾ ਬੱਚਾ।
ਹਾਂ, ਮਿਲਕਾ ਵੀਰੇ।
ਜੇਰ ਜੂ ਰੋਕਿਆ ਬਿਲਕੁਲ।
ਮੈਂ ਕਹਿੰਦਾ ਜਮਾ ਓਕੇ ਵੀਰੇ।
ਠੀਕ ਹੈ, ਕਿੰਨਾ ਦੁੱਧ ਨੈਟ ਚੋਣ ਵਾਲਾ ਹਾਜ਼ਰ?
ਨੈਟ ਹੁਣ ਹੈਗਾ ਵੀਹ ਇੱਕੀ ਕਿਲੋ ਤਿਆਰ ਆ ਜੀ ਅੱਜ ਨੌਵੇਂ ਦਿਨ, ਅੱਠਵੇਂ ਨੌਵੇਂ ਦਿਨ।
ਕਹਿਣ ਦਾ ਭਾਵ ਮਿਣਨ ਵਾਲਾ ਵੀਹ ਕਿਲੋ ਤੋਂ ਬਾਹਰ ਹਾਜ਼ਰ ਆ।
ਹਾਂ, ਵੀਹ ਕਿਲੋ ਤੋਂ ਬਾਹਰ ਹਾਜ਼ਰ ਆ ਗਿਆ ਜੀ।
ਜੇ ਕੋਈ ਵੀਰ ਆਪਣਾ ਸਾਈ ਕਰਦਾ ਦੋ ਟਾਈਮ ਚਵਾ ਦਾਂਗੇ।
ਹਾਂ ਹਾਂ, ਜੋ ਟਾਈਮ ਤਿੰਨ ਟਾਈਮ ਜਿੰਨਾ ਟਾਈਮ ਜੀ ਕਰੂ ਉਹਨਾਂ ਟਾਈਮ ਚੋਣ।
ਠੀਕ ਹੈ, ਪਹਿਲੇ ਸੂਏ ਫਿਰ ਪੀਕ ਤੇ ਕਿੱਥੇ ਕਿ ਜਾਵੜੀ ਸੀਗੀ?
ਪਹਿਲੇ ਸੂਏ ਦੀ ਬੱਤੀ ਤੇਤੀ ਕਿਲੋ ਦੁੱਧ ਚੋਇਆ ਜੀ ਇਦੋਂ।
ਠੀਕ ਹੈ, ਬੱਤੀ ਤੇਤੀ ਕਿਲੋ।
ਹਾਂ, ਬੱਤੀ ਤੇਤੀ ਕਿਲੋ ਐ।
ਇਸ ਵਾਰ ਵੀ ਕਹਿਣ ਦਾ ਭਾਵ ਹੁਣ ਮੌਸਮ ਮੂਹਰੇ
ਹਾਂ, ਪੈਂਤੀ ਤੋਂ ਬਾਹਰ ਚੱਲੂਗੀ, ਜਾਨੀ ਅਸੀਂ ਐਂ ਕਹਿ ਕੇ ਚੱਲਦੇ ਆਂ ਆਪਦੇ ਹਿਸਾਬ ਨਾਲ ਵੀ ਪੈਂਤੀ ਕਹਿ ਕੇ ਦਿੰਨੇ ਆ, ਚਾਲੀ ਕਿਲੋ ਦੇਣ ਦੀ ਉਮੀਦ ਆ ਸਾਨੂੰ।
ਵੀ ਕਹਿਣ ਦਾ ਭਾਵ ਜੱਟ ਸੌਦਾ ਤੀਹ ਤੋਂ ਬਾਹਰ ਵਾਲੀ ਤਾਂ ਹੈਗੀ ਆ।
ਹਾਂ, ਤੀਹ ਤੋਂ ਬਾਹਰ ਦਾ ਆਰਾਮ ਨਾਲ ਆ ਵੀਰੇ।
ਤੋਰ ਦੇ ਬਾਹਰ। ਸੋ ਵੀਰੋ ਕੱਦ ਕਾਠ ਵਗੈਰਾ ਬੈਠ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਚੰਗੀ ਰਾਜੀ ਸਮੀ ਪਲੀ ਵੀ, ਦੂਆ ਸੂਆ ਬੈੜ ਸੂਈ ਵੀ ਆ। ਤੇ ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਆ, ਉਹ ਸਭ ਨਾਲ ਗੈਸ ਕਰ ਲਿਓ। ਤੇ ਬਾਕੀ ਨਾੜਾ ਨੂੜਾ ਕਾਹਦੀਆਂ, ਬੈੜ ਗੁੰਦੀ ਪਈ ਆ ਚਾਰੇ ਪਾਸਿਓ, ਕਿਸੇ ਪਾਸਿਓ ਹੱਥ ਧਰਾਣੀ, ਫੁੱਲ ਸਾਈਜ਼ ਦੇ ਵਿੱਚ ਆ। ਤੇ ਨਾੜਾ ਨੂੜਾ ਦੇਖੋ, ਬਰੀਡ ਵਗੈਰਾ ਪੂਰੀ ਚੰਗੀ ਆ। ਸੋ ਵੀਰੋ ਧਾਰਾ ਪਹਿਲੇ ਮਾਰ ਕੇ ਦਿਖਾਉਣੇ ਪਏ ਆ। ਦੁਪਹਿਰ ਦਾ ਟਾਈਮ ਆ, ਕੋਈ ਆਪਾਂ ਬੱਚਾ ਲੈ ਉਦਾਂ ਹੀ ਬਹਿ ਗਏ ਥੱਲੇ।
ਉਹੀ ਬਹਿ ਗਏ ਵੀਰੇ, ਸੀਲ ਠੰਡੀ ਹੈ ਯਾਰ, ਕੋਈ ਚੱਕਰ ਨਹੀਂ ਹੈਗਾ, ਪੂਰੇ ਚੋਣ ਚਾਣ ਦਾ ਜਮੀ ਕੋਈ ਚੱਕਰ ਨਹੀਂ ਯਾਰ। ਲੈ
ਠੀਕ ਹੈ, ਕਹਿੰਦਾ ਬਾਬਾ ਐਤਕੀ ਜੱਟ ਸੌਦਾ ਚੌਂਤੀ ਪੈਂਤੀ ਕਿਲੋ ਦੁੱਧ ਬੈਠ ਦੁੱਧ ਪਾਊਗੀ।
ਹਾਂ, ਪਾਊਗੀ, ਆਰਾਮ ਨਾਲ ਪਾਊਗੀ ਵੀਰੇ।
ਕੋਈ ਆਪਾਂ ਬੱਚਾ ਲੈ ਉਦਾਂ ਹੀ ਬਹਿ ਗਏ ਥੱਲੇ ਹਨਾ।
ਮੈਂ ਕਿਹਾ ਬੱਚਾ ਬੱਚਾ ਲਾਉਣ ਦੀ ਲੋੜ ਹੀ ਨਹੀਂ ਬਈ, ਅਸੀਂ ਤਾਂ ਊਂ ਹੀ ਚੋ ਦਿੰਨੇ ਯਾਰ।
ਬਾ ਠੀਕ, ਝੋਨੇ ਆਪਾਂ ਮਸ਼ੀਨੀਆਂ ਕੱਥੀ ਆ।
ਨਹੀਂ, ਹੱਥੀਂ ਚੋਨੇ ਅਸੀਂ ਤਾਂ ਬਈ, ਦੋਨੇ ਪਾਸੇ ਬਹਿ ਕੇ ਚੋਨੇ ਹੈਗੇ ਦੋਨੇ ਜਾਣੇ।
ਠੀਕ ਹੈ, ਬਾ ਠੀਕ ਹੈ, ਛੱਡ ਦੇ ਵੀਰੋ, ਕਾਹਨੂੰ ਰੋਲਾ ਦੇਣਾ ਮੇਰਾ ਦੱਸ ਥੱਲੇ।
ਹਾਂ
ਤੇ ਨਾੜਾ ਨਾਲ ਦੇਖੋ ਯਾਰ, ਕਿਆ ਬਾਤ ਆ, ਜਮਾ ਪੂਰੀ ਸਾਫ ਸੁਥਰੀ, ਚਾਹੇ ਮਸ਼ੀਨੀ ਚਾਹੇ ਹੱਥੀ, ਦੋਨੇ ਟਾਈਪ ਦਾ ਬੈਠ ਤੇ ਲੱਗਿਆ ਵਾ ਥਣ। ਤੇ ਰੇਟ ਬਾਈ ਜੀ ਕੀ ਰੱਖਿਆ ਇਹਦਾ ਆਪਾਂ?
ਵੀਰੇ, ਲੇਟ ਇਹਦਾ ਲੈਣ ਦੇਣ ਇੱਕ ਵੀਹ ਦੀ ਦੇਣੀ, ਮਾੜਾ ਮੋਟਾ ਗੁੰਜਾਇਸ਼ ਸੀ, ਬਾਹਲਾ ਨਹੀਂ।
ਮਾੜਾ ਮੋਟਾ ਮਾਨਦਾਨ ਕਰਦਾ ਮੰਗਣ ਨੂੰ ਡੇਢ।
ਬਹੁਤ ਵੱਡੀ ਬਹਿੜ ਆ ਵੀਰੇ, ਆ ਦੇਖ ਲੈ ਯਾਰ, ਨਾਲ ਖੜਾ ਕੇ ਦੇਖ ਮੇਰੇ ਲੈ,
ਠੀਕ ਹੈ, ਸੋ ਸਾਈਜ਼ ਪੂਰਾ ਵੱਡਾ, ਠੀਕ ਹੈ, ਘਰੇਲੂ ਬੈੜ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ।
ਤੇਰੇ ਜਿੱਡੀ ਆ ਯਾਰ ਬਹਿੜ, ਇਹ ਛੋਟੀ ਨਹੀਂ ਨਾ।
ਤੇ ਬਾਕੀ ਨਾੜਾ ਨੂੜਾ ਦੇਖੋ ਯਾਰ, ਦੁੱਧਾਂ ਦੀ ਮਸ਼ੀਨ ਹੀ ਹੈ ਜਮਾ ਗੁੰਦੀ ਵੀ ਆ ਚਾਰੇ ਪਾਸਿਓ ਹਨਾ।
ਨਾ ਨਾ।
ਤੇ ਨੰਬਰ ਐਡਰੈਸ ਬੋਲ ਦਿਓ ਦੁਬਾਰੇ ਆਪਣਾ।
ਹਾਂ, ਅਠਾਨਵੇਂ ਸੱਤ ਛਿਆਸੀ ਦਸ ਅੱਠ ਸੌ ਚੌਂਹਠ ਵੀਰੇ, ਖੁੱਡੀ ਖੁਰਦ, ਹਾਂ ਜੀ, ਜ਼ਿਲ੍ਹਾ ਬਰਨਾਲਾ।
ਪਿੰਡ ਖੁੱਡੀ ਖੁਰਦ, ਜ਼ਿਲ੍ਹਾ ਬਰਨਾਲਾ, ਮਨਪ੍ਰੀਤ ਵੀਰ ਦਾ ਨਾਮ ਹੈ। ਜਦ ਮਰਜ਼ੀ ਇੱਥੇ ਪਹੁੰਚੋ, ਬੈੜ ਵੀਰ ਕੋਲੇ ਇੱਥੇ ਖੜੀ ਹੈ ਇਸ ਵਕਤ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।